ਇੱਕ ਵਾਰੀ ਫੇਰ ਪੰਜਾਬੀ ਦੀ ਇਹ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਉਮੀਦ ਕਰਦਾ ਹਾਂ ਕਿ ਅੱਜ ਹੋਇਆ ਪੰਜਾਬੀ ਦਾ ਪੇਪਰ ਤੁਹਾਡਾ ਸਾਰਿਆਂ ਦਾ ਬਹੁਤ ਵਧੀਆ ਹੋਇਆ ਹੋਵੇਗਾ। ਇਸ ਪੇਪਰ ਨਾਲ ਸੰਬੰਧਿਤ ਅੱਜ ਆਪਾਂ ਇਹਦੀ ਆਨਸਰ ਕੀ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਵੀ ਜਲਦੀ ਜਲਦੀ ਆਪਣਾ ਪ੍ਰਸ਼ਨ ਪੱਤਰ ਉਠਾਓ ਅਤੇ ਬੈਠ ਕੇ ਦੇਖੋ ਕਿ ਤੁਹਾਡੇ ਕਿਹੜੇ-ਕਿਹੜੇ ਉੱਤਰ ਸਹੀ ਹੋਏ ਹਨ ਤੇ ਕਿਹੜੇ-ਕਿਹੜੇ ਕੁਐਸਚਨ ਕਿਸੇ ਕਾਰਨ ਗਲਤ ਹੋ ਗਏ ਹਨ। ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੀਆਂ ਕੁਝ ਹਦਾਇਤਾਂ ਜਿਹੜੀਆਂ ਪੇਪਰ ਦੇ ਪਹਿਲੇ ਪੇਜ ਤੇ ਲਿਖੀਆਂ ਹੁੰਦੀਆਂ ਨੇ। ਸੋ ਉਸ ਤੋਂ ਬਾਅਦ ਨੰਬਰ 1 ਦੇ ਉੱਤੇ ਅਣਡਿੱਠਾ ਪੈਰਾ ਸੀ, ਜੋ ਕਿ ਬਹੁਤ ਹੀ ਸੌਖਾ ਸੀ। ਜੇਕਰ ਤੁਸੀਂ ਥੋੜ੍ਹੇ ਜਿਹੇ ਧਿਆਨ ਨਾਲ ਇਸ ਨੂੰ ਕੀਤਾ ਹੋਇਆ ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਾਰਿਆਂ ਦੇ ਆਨਸਰ ਨੇ ਜਿਹੜੇ ਉਹ ਜ਼ਰੂਰ ਸਹੀ ਹੋਣਗੇ। ਸੋ ਇਹਦੇ ਵਿੱਚ ਸਭ ਤੋਂ ਪਹਿਲਾ ਕੁਐਸਚਨ ਸੀ, ਸਾਲ ਵਿੱਚ ਕਿੰਨੀਆਂ ਰੁੱਤਾਂ ਆਉਂਦੀਆਂ ਹਨ? ਸੋ ਇਹਦਾ ਆਨਸਰ ਆਉਣਾ ਸੀ ਜਿਹੜਾ ਉਹ ਸੀ ਸੀ ਆਪਸ਼ਨ, ਯਾਨੀ ਕਿ ਸਾਲ ਦੇ ਵਿੱਚ 6 ਰੁੱਤਾਂ ਹੁੰਦੀਆਂ ਨੇ। ਨੰਬਰ 2 ਦੇ ਉੱਤੇ ਕੁਐਸਚਨ ਸੀ, ਕੜਾਕੇ ਦੀ ਠੰਡ ਤੋਂ ਬਾਅਦ ਸਭ ਦੇ ਮਨ ਕਦੋਂ ਖਿੜ ਉੱਠਦੇ ਹਨ? ਸੋ ਇਹਦੇ ਵਿੱਚ ਚਾਰ ਆਪਸ਼ਨਾਂ ਸੀ, ਬਾਰਿਸ਼ ਆਉਣ ਤੇ, ਧੁੱਪ ਨਿਕਲਣ ਤੇ, ਹਵਾ ਚੱਲਣ ਤੇ, ਬਸੰਤ ਰੁੱਤ ਆਉਣ ਤੇ। ਸੋ ਇਹਦਾ ਆਨਸਰ ਸੀ ਜਿਹੜਾ ਉਹ ਡੀ ਆਉਣਾ ਸੀ, ਬਸੰਤ ਰੁੱਤ ਆਉਣ ਤੇ ਸਭ ਦੇ ਮਨ ਨੇ ਜਿਹੜੇ ਉਹ ਖਿੜ ਜਾਂਦੇ ਹਨ। ਤੀਸਰਾ ਕੁਐਸਚਨ ਸੀ ਜਿਹੜਾ ਉਹ ਸੀ, ਪੰਜਾਬ ਦੇ ਕਿਹੜੇ ਇਤਿਹਾਸਕ ਸ਼ਹਿਰ ਵਿੱਚ ਬਸੰਤ ਪੰਚਮੀ ਦਾ ਮੇਲਾ ਲੱਗਦਾ ਹੈ? ਸੋ ਜੇਕਰ ਤੁਸੀਂ ਆਪਣਾ ਜਿਹੜਾ ਪਾਠ ਸੀ ਪੰਜਾਬੀ ਦੇ ਵਿੱਚ 12ਵੀਂ ਜਮਾਤ ਦੇ ਵਿੱਚ ਪੰਜਾਬ ਦੇ ਮੇਲੇ ਤੇ ਤਿਉਹਾਰ, ਜੇਕਰ ਉਹਨੂੰ ਧਿਆਨ ਨਾਲ ਪੜ੍ਹਿਆ ਹੋਵੇਗਾ ਤਾਂ ਇਹ ਕੁਐਸਚਨ ਉਹਦੇ ਵਿੱਚੋਂ ਹੀ ਸੀ। ਸੋ ਇਹਦੀ ਪਹਿਲੀ ਆਪਸ਼ਨ ਸੀ ਛੇਹਰਟਾ ਸਾਹਿਬ, ਦੂਸਰੀ ਜਲੰਧਰ ਵਿਖੇ, ਤੀਸਰੀ ਹੁਸ਼ਿਆਰਪੁਰ ਵਿਖੇ, ਚੌਥੀ ਅਨੰਦਪੁਰ ਵਿਖੇ। ਸੋ ਇਹਦੀ ਆਪਸ਼ਨ ਸੀ ਜਿਹੜੀ ਪਹਿਲੀ ਏ ਆਪਸ਼ਨ ਹੈ ਜਿਹੜੀ ਇਹਦੀ, ਉਹ ਸਹੀ ਆਨਸਰ ਹੈ। ਬੇਸ਼ੱਕ ਇੱਥੇ ਸਪੈਲਿੰਗ ਗਲਤ ਨੇ, ਛੇਹਰਟਾ ਸਾਹਿਬ ਹੈ, ਛੇ ਹਰਾਟਾ ਸਾਹਿਬ ਨਹੀਂ ਹੈਗਾ ਇਹ, ਠੀਕ ਹੈ। ਪਰ ਪਹਿਲੀ ਆਪਸ਼ਨ ਹੈ ਜਿਹੜੀ ਉਹ ਤੁਹਾਡੀ ਸਹੀ ਮੰਨੀ ਜਾਵੇਗੀ।
ਚੌਥਾ ਕੁਐਸਚਨ ਸੀ, ਬਟਾਲੇ ਵਿਖੇ ਕਿਸ ਦੀ ਸਮਾਧ 'ਤੇ ਮੇਲਾ ਲੱਗਦਾ ਹੈ? ਸੋ ਇਹਦਾ ਆਨਸਰ ਚਾਰ ਆਪਸ਼ਨਾਂ ਦੇ ਵਿੱਚੋਂ ਪਹਿਲੀ ਆਪਸ਼ਨ ਸੀ ਪੀਰਾਂ ਦੀ, ਦੂਸਰੀ ਵੀਰ ਹਕੀਕਤ ਰਾਏ ਦੀ, ਤੀਸਰੀ ਸ਼ਿਵ ਕੁਮਾਰ ਦੀ, ਚੌਥੀ ਭਗਤ ਸਿੰਘ ਦੀ। ਸੋ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਹਿਲਾਂ ਉਸੇ ਚੈਪਟਰ ਦੇ ਵਿੱਚ ਆਪਾਂ ਪੜ੍ਹਿਆ ਕਿ ਛੇਹਰਟਾ ਸਾਹਿਬ ਦੇ ਵਿੱਚ ਜਿਹੜਾ ਮੇਲਾ ਲੱਗਦਾ ਉਹ ਕਿਹਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਇਹਦਾ ਆਨਸਰ ਆਉਣਾ ਸੀ ਵੀਰ ਹਕੀਕਤ ਰਾਏ ਦੀ। ਬੀ ਆਪਸ਼ਨ ਹੈ ਜਿਹੜਾ ਇਹਦਾ ਆਨਸਰ ਸਹੀ ਹੈ। ਉਸ ਤੋਂ ਅਗਲਾ ਜਿਹੜਾ ਪ੍ਰਸ਼ਨ ਹੈ, ਉਹ ਪੁੱਛਿਆ ਸੀ ਇਹਨਾਂ ਨੇ, ਬਸੰਤ ਰੁੱਤ ਕਿਹੜੇ ਮਹੀਨੇ ਵਿੱਚ ਆਉਂਦੀ ਹੈ? ਸੋ ਇਹਦਾ ਪਹਿਲਾ ਆਨਸਰ ਸੀ ਜਨਵਰੀ ਵਿੱਚ, ਦੂਸਰਾ ਫਰਵਰੀ ਵਿੱਚ, ਤੀਸਰਾ ਮਾਰਚ ਵਿੱਚ, ਚੌਥਾ ਅਪ੍ਰੈਲ ਵਿੱਚ। ਸੋ ਇਹਦੀ ਆਪਸ਼ਨ ਹੈ ਜਿਹੜੀ ਬੀ ਆਪਸ਼ਨ ਹੈ ਜਿਹੜੀ ਉਹ ਸਹੀ ਹੈ। ਫਰਵਰੀ ਦੇ ਵਿੱਚ ਬਸੰਤ ਰੁੱਤ ਹੈ ਜਿਹੜੀ ਆ ਜਾਂਦੀ ਹੈ। ਉਸ ਤੋਂ ਅਗਲਾ ਕੁਐਸਚਨ ਸੀ ਜਿਹੜਾ, ਬਸੰਤ ਪੰਚਮੀ ਵਾਲੇ ਦਿਨ ਅਸਮਾਨ ਕਿਸ ਨਾਲ ਭਰਿਆ ਦਿਖਾਈ ਦਿੰਦਾ ਹੈ? ਪਹਿਲੀ ਆਪਸ਼ਨ ਹੈ ਤਾਰਿਆਂ ਨਾਲ, ਦੂਜੀ ਬੱਦਲਾਂ ਨਾਲ, ਤੀਜੀ ਪੰਛੀਆਂ ਨਾਲ, ਚੌਥੀ ਪਤੰਗਾਂ ਨਾਲ। ਸੋ ਤੁਹਾਨੂੰ ਪਤਾ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਹੈ, ਉਸ ਦਿਨ ਲੋਕ ਪਤੰਗ ਉਡਾਉਣਾ ਪਸੰਦ ਕਰਦੇ ਨੇ। ਸੋ ਇਹਦਾ ਆਨਸਰ ਆਉਣਾ ਸੀ ਡੀ, ਪਤੰਗਾਂ ਨਾਲ ਉਸ ਦਿਨ ਅਸਮਾਨ ਹੈ ਜਿਹੜਾ ਉਹ ਭਰਿਆ ਹੁੰਦਾ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ, ਬਸੰਤ ਰੁੱਤ ਸਮੇਂ ਕਿਹੜੇ ਪੰਛੀ ਦੇ ਚਹਿਕਣ ਦੀ ਆਵਾਜ਼ ਸੁਣਾਈ ਦਿੰਦੀ ਹੈ? ਪਹਿਲੀ ਆਪਸ਼ਨ ਸੀ ਕੋਇਲ, ਦੂਸਰੀ ਚਿੜੀ, ਤੀਸਰਾ ਬੁਲਬੁਲ, ਚੌਥਾ ਮੋਰਨੀ ਦੀ। ਸੋ ਇਹਦਾ ਆਨਸਰ ਆਉਣਾ ਸੀ ਜਿਹੜਾ ਉਹ ਆਉਣਾ ਸੀ ਕੋਇਲ। ਕੋਇਲ ਦੀ ਆਵਾਜ਼ ਹੈ ਜਿਹੜੀ ਉਹ ਬਸੰਤ ਰੁੱਤ ਦੇ ਸਮੇਂ ਚਹਿਕਣ ਦੀ ਆਵਾਜ਼ ਹੈ ਜਿਹੜੀ ਸਾਨੂੰ ਸੁਣਾਈ ਦਿੰਦੀ ਹੈ। ਲਾਸਟ ਜਿਹੜਾ ਇਸ ਪੈਰੇ ਦਾ ਆਖਰੀ ਕੁਐਸਚਨ ਸੀ, ਉਹ ਸੀ ਉਪਰੋਕਤ ਪੈਰੇ ਦਾ ਢੁਕਵਾਂ ਸਿਰਲੇਖ ਕੀ ਹੋ ਸਕਦਾ ਹੈ? ਸੋ ਸਿਰਲੇਖ ਜਦੋਂ ਆਪਾਂ ਚੁਣਦੇ ਹਾਂ, ਪੈਰੇ ਦੇ ਵਿੱਚ ਜਿਸ ਬਾਰੇ ਸਭ ਤੋਂ ਜ਼ਿਆਦਾ ਗੱਲਬਾਤ ਹੁੰਦੀ ਹੈ ਉਹ ਉਹਦਾ ਸਿਰਲੇਖ ਹੁੰਦਾ ਹੈ। ਸੋ ਜੇਕਰ ਆਪਾਂ ਉੱਪਰਲਾ ਪੈਰਾ ਧਿਆਨ ਨਾਲ ਦੇਖਿਆ ਹੋਵੇਗਾ ਤਾਂ ਇਹਦੇ ਵਿੱਚ ਸਭ ਤੋਂ ਜ਼ਿਆਦਾ ਗੱਲਬਾਤ ਬਸੰਤ ਰੁੱਤ ਦੇ ਬਾਰੇ ਹੋਈ ਹੈ। ਸੋ ਇਹਦਾ ਆਨਸਰ ਆਏਗਾ ਬਸੰਤ ਰੁੱਤ। ਸੀ ਆਪਸ਼ਨ ਹੈ ਜਿਹੜੀ ਉਹ ਸਹੀ ਮੰਨੀ ਜਾਵੇਗੀ। ਉਸ ਤੋਂ ਬਾਅਦ ਭਾਗ ਦੂਜਾ ਦੇ ਵਿੱਚ ਪ੍ਰਭਾਵਸ਼ਾਲੀ ਲਿਖਣ ਕੌਸ਼ਲ ਹੈ ਜਿਹੜਾ, ਦੋ ਪੱਤਰ ਦਿੱਤੇ ਆ, ਜਿਹਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਏਗਾ। ਇਹ ਸਾਰੇ ਬੱਚਿਆਂ ਨੇ ਆਪੋ ਆਪਣੇ ਅਨੁਸਾਰ ਜਿਹੜਾ ਪੱਤਰ ਲਿਖਿਆ ਹੋਣਾ। ਤੀਜੇ ਨੰਬਰ 'ਤੇ ਪੈਰਾ ਰਚਨਾ ਸੀ, ਜਿਹਦੇ ਵਿੱਚ ਦੋ ਪੈਰੇ ਦਿੱਤੇ ਹੋਏ ਆ, ਜਿਹਦੇ ਵਿੱਚੋਂ ਇੱਕ ਪੈਰਾ ਤੁਸੀਂ ਕਰਨਾ ਹੋਏਗਾ। ਇਹ ਵੀ ਬੱਚਿਆਂ ਨੇ ਆਪਣੋ ਆਪਣੀ ਸਮਝ ਅਨੁਸਾਰ ਲਿਖਿਆ ਹੋਵੇਗਾ। ਨੰਬਰ 4 'ਤੇ ਜਿਹੜੀ ਵਾਕ ਵਟਾਂਦਰਾ ਸਾਨੂੰ ਦਿੱਤਾ ਹੋਇਆ ਸੀ, ਜਿਹਦੇ ਵਿੱਚੋਂ ਤੁਸੀਂ ਤਿੰਨ ਵਾਕ ਜਿਹੜੇ ਉਹ ਕਰਨੇ ਸੀ।
ਸੋ ਸਭ ਤੋਂ ਪਹਿਲਾ ਵਾਕ ਸੀ, ਆਹਾ ਅਸੀਂ ਮੈਚ ਜਿੱਤ ਗਏ। ਇਹਦਾ ਸਧਾਰਨ ਵਾਕ ਬਣਾਉਣਾ ਸੀ। ਤੁਹਾਨੂੰ ਪਤਾ ਇਹ ਵਿਸਮੈ ਵਾਚਕ ਵਾਕ ਹੈ। ਜਦੋਂ ਆਪਾਂ ਸਧਾਰਨ ਵਾਕ ਬਣਾਵਾਂਗੇ ਇਹਦਾ, ਤਾਂ ਜਿਹੜਾ ਵਿਸਮੈ ਵਾਚਕ ਦੇ ਅੱਗੇ ਲੱਗਿਆ ਹੁੰਦਾ ਹੈਰਾਨੀ, ਖੁਸ਼ੀ ਜਾਂ ਗਮੀ ਦੇ ਭਾਵ ਪ੍ਰਗਟ ਕਰਨ ਵਾਲਾ ਸ਼ਬਦ ਜੋ ਅੱਗੇ ਲੱਗਿਆ ਹੁੰਦਾ, ਜਦੋਂ ਸਧਾਰਨ ਵਾਕ ਬਣਾਵਾਂਗੇ ਤਾਂ ਉਹਨੂੰ ਹਟਾ ਦਿੱਤਾ ਜਾਂਦਾ ਹੈ। ਤਾਂ ਜਦੋਂ ਇਹਦਾ ਸਧਾਰਨ ਵਾਕ ਅਸੀਂ ਬਣਾਵਾਂਗੇ ਤਾਂ ਅਸੀਂ ਮੈਚ ਜਿੱਤ ਗਏ ਜਾਂ ਅਸੀਂ ਮੈਚ ਜਿੱਤ ਲਿਆ, ਇਹ ਜਿਹੜਾ ਆਨਸਰ ਹੈ ਇਹਦਾ ਸਹੀ ਮੰਨਿਆ ਜਾਵੇਗਾ ਪਹਿਲੇ ਦਾ। ਉਸ ਤੋਂ ਬਾਅਦ ਦੂਸਰਾ ਜਿਹੜਾ ਵਾਕ ਹੈ, ਹਮੇਸ਼ਾ ਗੁਆਂਢੀਆਂ ਨਾਲ ਬਣਾ ਕੇ ਰੱਖੋ। ਇਹਨੂੰ ਨਾ ਵਾਚਕ ਵਾਕ ਬਣਾਉਣਾ ਸੀ। ਸੋ ਇਹਨੂੰ ਵੀ ਦੋ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ। ਪਹਿਲਾ ਇਹ ਜਿਹੜਾ ਬਣਾਇਆ ਜਾ ਸਕਦਾ ਸੀ ਉਹ ਇਸ ਤਰ੍ਹਾਂ ਵੀ ਬਣਾਇਆ ਜਾ ਸਕਦਾ, ਹਮੇਸ਼ਾ ਗੁਆਂਢੀਆਂ ਨਾਲ ਬਣਾ ਕੇ ਨਾ ਰੱਖੋ, ਕਿਉਂਕਿ ਨਾ ਵਾਚਕ ਆ ਗਿਆ ਉਹਦੇ ਵਿੱਚ। ਜਾਂ ਫਿਰ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਹਮੇਸ਼ਾ ਗੁਆਂਢੀਆਂ ਨਾਲ ਨਾ ਵਿਗਾੜੋ। ਤਾਂ ਇਸ ਤਰ੍ਹਾਂ ਵੀ ਜੇ ਤੁਸੀਂ ਬਣਾਇਆ ਤਾਂ ਵੀ ਇਹ ਵਾਕ ਤੁਹਾਡਾ ਸਹੀ ਮੰਨਿਆ ਜਾ ਸਕਦਾ। ਤੀਸਰਾ ਜਿਹੜਾ ਹੈ ਵਾਕ, ਕਸਰਤ ਦੇ ਕੀ ਲਾਭ ਹਨ। ਇਹ ਪ੍ਰਸ਼ਨ ਵਾਚਕ ਹੈ ਕਿਉਂਕਿ ਇਹਦੇ ਪਿੱਛੇ ਕੁਐਸਚਨ ਮਾਰਕ ਦਾ ਸਾਈਨ ਜਿਹੜਾ ਤੁਹਾਨੂੰ ਦਿਖਾਈ ਦਿੰਦਾ ਲੱਗਿਆ ਹੋਇਆ ਹੈ। ਇਹਨੂੰ ਸਧਾਰਨ ਵਾਕ ਦੇ ਵਿੱਚ ਬਣਾਉਣਾ ਸੀ। ਇਹਨੂੰ ਸਧਾਰਨ ਵਾਕ ਦੇ ਵਿੱਚ ਬਣਾਉਣ ਸਮੇਂ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਹਾਂ, ਕਸਰਤ ਦੇ ਬਹੁਤ ਲਾਭ ਹਨ ਜਾਂ ਕਸਰਤ ਕਰਨ ਨਾਲ ਸਿਹਤ ਚੰਗੀ ਰਹਿੰਦੀ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਸਕਦੇ ਹੋ। ਚੌਥਾ ਵਾਕ ਸੀ ਜਿਹੜਾ ਉਹ ਮਿਸ਼ਰਤ ਵਾਕ ਬਣਾਉਣਾ ਸੀ, ਮੈਂ ਘਰ ਪੁੱਜਾ ਤੇ ਹਨੇਰਾ ਪੈ ਗਿਆ। ਠੀਕ ਹੈ, ਇਹ ਸੰਯੁਕਤ ਵਾਕ ਹੈ। ਇਹਨੂੰ ਮਿਸ਼ਰਤ ਵਾਕ ਦੇ ਵਿੱਚ ਜਦੋਂ ਆਪਾਂ ਬਣਾਵਾਂਗੇ ਤਾਂ ਜਦੋਂ ਮੈਂ ਘਰ ਪੁੱਜਾ ਤਦ ਹਨੇਰਾ ਪੈ ਗਿਆ, ਇਸ ਤਰ੍ਹਾਂ ਬਣਾਇਆ ਜਾ ਸਕਦਾ ਹੈ। ਤੁਸੀਂ ਦੇਖ ਲੈਣਾ ਕਿ ਤੁਸੀਂ ਜਦੋਂ ਬਣਾ ਕੇ ਆਏ ਹੋ ਕਿਸ ਤਰ੍ਹਾਂ ਬਣਾਇਆ ਔਰ ਕਿੰਨੇ ਵਾਕ ਇਹਦੇ ਵਿੱਚੋਂ ਤੁਹਾਡੇ ਸਹੀ ਨੇ। ਵੈਸੇ ਤਿੰਨ ਵਾਕ ਕਰਨੇ ਸੀ, ਇਹ ਚਾਰ ਦਿੱਤੇ ਹੋਏ ਆ, ਤਿੰਨਾਂ ਦੇ ਵਿੱਚੋਂ ਕਿੰਨੇ ਵਾਕ ਤੁਹਾਡੇ ਸਹੀ ਹੋ ਗਏ। ਨੰਬਰ 5 ਦੇ ਉੱਤੇ ਅਖਾਣਾ ਸੀ। ਹਰ ਇੱਕ ਅਖਾਣ ਹੈ ਜਿਹੜੀ ਉਹਦੇ 2 ਨੰਬਰ ਦਿੱਤੇ ਹੋਏ ਸੀ। ਸੋ ਪਹਿਲਾ ਅਖਾਣ ਸੀ ਜਿਹੜਾ ਉਹ ਹੈਗਾ ਸੀ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ।
ਸੋ ਇਹਦਾ ਵਾਕ ਹੈ ਜਿਹੜਾ ਉਹ ਆਪਣੇ ਢੰਗ ਅਨੁਸਾਰ ਲਿਖਿਆ ਹੋਣਾ, ਪਰ ਇਹਦਾ ਅਰਥ ਹੈ ਜਿਹੜਾ ਉਹ ਸੀ ਜਦੋਂ ਕਿਸੇ ਦਾ ਸਤਿਕਾਰ ਉਸ ਦਾ ਅਹੁਦਾ ਜਾਂ ਅਮੀਰੀ ਵੇਖ ਕੇ ਕੀਤਾ ਜਾਵੇ। ਇਹਦਾ ਅਰਥ ਸੀ ਪਹਿਲੇ ਅਖਾਣ ਦਾ। ਦੂਸਰਾ ਅਖਾਣ ਹੈ ਜਿਹੜਾ, ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਠੀਕ ਹੈ, ਇਸ ਦਾ ਅਰਥ ਹੋਊਗਾ ਜਦੋਂ ਕੋਈ ਘਟੀਆ ਵਸਤਾਂ ਦੀ ਸੰਭਾਲ ਕਰੇ ਤੇ ਚੰਗੀਆਂ ਵੱਲ ਧਿਆਨ ਨਾ ਦੇਵੇ। ਤੀਸਰਾ ਅਖਾਣ ਹੈ ਜਿਹੜਾ, ਘਰ ਦਾ ਸੜਿਆ ਬਣ ਗਿਆ, ਬਣ ਨੂੰ ਲੱਗੀ ਅੱਗ। ਇਹ ਅਖਾਣ ਦਾ ਅਰਥ ਹੈਗਾ ਬਦਕਿਸਮਤੀ ਹਮੇਸ਼ਾ ਮਨੁੱਖ ਨਾਲ ਰਹਿੰਦੀ ਹੈ। ਚੌਥਾ ਅਖਾਣ ਹੈ, ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ। ਖਾਣ ਵਾਲਿਆਂ ਕੋਲ ਕੋਈ ਚੀਜ਼ ਨਹੀਂ ਰਹਿੰਦੀ। ਇਹ ਇਹਦਾ ਚੌਥੇ ਅਖਾਣ ਦਾ ਅਰਥ ਹੈ। ਪੰਜਵਾਂ ਅਖਾਣ ਹੈ, ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਠੀਕ ਹੈ, ਇਸ ਅਖਾਣ ਦੇ ਵਿੱਚ ਸਾਨੂੰ ਆਪਣਾ ਕੰਮ ਆਪ ਕਰਨ ਦੀ ਨਸੀਹਤ ਦਿੱਤੀ ਗਈ ਹੈ। ਛੇਵਾਂ ਅਖਾਣ ਸੀ ਜੋ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸਾਨੂੰ ਵਿੱਦਿਆ ਕੀ ਸਿਖਾਉਂਦੀ ਹੈ, ਇਹਦੇ ਵਿੱਚ ਇਹ ਦੱਸਣਾ ਸੀ। ਵਿੱਦਿਆ ਹੀ ਸਾਨੂੰ ਦੂਸਰਿਆਂ ਦਾ ਭਲਾ ਕਰਨਾ ਸਿਖਾਉਂਦੀ ਹੈ। ਇਹ ਅਖਾਣ ਸੀ ਜਿਨ੍ਹਾਂ ਦੇ ਵਾਕ ਤੁਸੀਂ ਆਪੋ ਆਪਣੀ ਸਮਝ ਅਨੁਸਾਰ ਬਣਾਏ ਹੋਣਗੇ। ਚੌਥੇ ਭਾਗ ਦੇ ਵਿੱਚ ਪ੍ਰਸੰਗ ਵਿਆਖਿਆ ਸੀ। ਸਾਡੇ ਵਿਹੜੇ ਮਰੀ ਕਹਾਣੀ, ਇੱਕ ਸੀ ਰਾਜਾ ਇੱਕ ਸੀ ਰਾਣੀ, ਮੇਰਾ ਬਚਪਨ ਕਵਿਤਾ ਹੈ ਜੋ ਹਰਭਜਨ ਸਿੰਘ ਦੁਆਰਾ ਲਿਖੀ ਗਈ ਹੈ। ਇੱਦਾਂ ਮਜ਼ਦੂਰਾਂ ਦੀ ਝਾਕੀ ਜਦ ਮੈਨੂੰ ਦਿਸ ਆਈ, ਇਹ ਕਵਿਤਾ ਹੈ ਤਾਜ ਮਹਿਲ, ਪ੍ਰੋਫੈਸਰ ਮੋਹਨ ਸਿੰਘ ਜੀ ਦੁਆਰਾ ਲਿਖੀ ਗਈ ਹੈ। ਇਹ ਤੁਸੀਂ ਆਪੋ ਆਪਣੀ ਸਮਝ ਅਨੁਸਾਰ ਪ੍ਰਸੰਗ ਸਹਿਤ ਵਿਆਖਿਆ ਕੀਤੀ ਹੋਵੇਗੀ। ਨੰਬਰ 7 ਦੇ ਵਿੱਚ ਆਪਾਂ MCQ ਦੇਖਦੇ ਹਾਂ। ਸ਼ਿਵ ਕੁਮਾਰ ਬਟਾਲਵੀ ਦੇ ਗੀਤ ਦੀ ਮੂਲ ਸੁਰ ਕਿਹੜੀ ਹੈ? ਭੱਠੀ ਵਾਲੀਏ ਚੰਬੇ ਦੇ ਡਾਲੀਏ, ਪੀੜਾਂ ਦਾ ਪਰਾਗਾ ਭੁੰਨਦੇ ਨੀ ਭੱਠੀ ਵਾਲੀਏ। ਕਿਹੜੀ ਸੁਰ ਹੈ ਇਹਦੀ? ਪਹਿਲਾ ਚੜ੍ਹਦੀ ਕਲਾ, ਦੂਜਾ ਉਦਾਸ, ਤੀਜਾ ਰੋਮਾਂਟਿਕ, ਚੌਥਾ ਬਾਗੀਆਨਾ। ਇਹਦਾ ਆਨਸਰ ਆਊਗਾ ਬੀ, ਉਦਾਸ ਸੁਰ ਹੈ, ਕਿਉਂਕਿ ਉਹ ਬੜਾ ਉਦਾਸ ਹੈ। ਉਹ ਚਾਹੁੰਦਾ ਹੈ ਕਿ ਜਿੱਥੇ ਉਹਦੀ ਪ੍ਰੇਮਣ ਚਲੀ ਗਈ, ਉਹਦੀ ਪ੍ਰੇਮਿਕਾ ਚਲੀ ਗਈ, ਉਹ ਵੀ ਜਲਦੀ ਜਲਦੀ ਉੱਥੇ ਚਲਾ ਜਾਵੇ। ਇਸ ਕਰਕੇ ਉਹ ਭੱਠੀ ਵਾਲੀ ਨੂੰ ਆਪਣੇ ਦੁੱਖਾਂ ਦਾ ਪਰਾਗਾ ਭੁੰਨਣ ਲਈ ਕਹਿੰਦਾ।
ਦੂਸਰਾ ਜਿਹੜਾ ਕੁਐਸਚਨ ਹੈ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਵਿੱਚ ਕਿਹੜੇ ਸਾਲ ਦਾ ਦੁਖਾਂਤਕ ਚਿਤਰਨ ਹੈ? ਸੋ ਅੰਮ੍ਰਿਤਾ ਪ੍ਰੀਤਮ ਦੇ ਜਿਹੜੀ ਕਵਿਤਾ ਲਿਖੀ ਹੈ ਵਾਰਸ ਸ਼ਾਹ, ਆਪਾਂ ਨੂੰ ਪਤਾ ਹੈ ਉਹਦੇ ਵਿੱਚ ਵੰਡ ਦਾ ਜਿਹੜਾ ਦੇਸ਼ ਦੀ ਵੰਡ ਦਾ ਜ਼ਿਕਰ ਬਾਖੂਬੀ ਢੰਗ ਨਾਲ ਉਹਨੇ ਕੀਤਾ। ਸੋ ਦੇਸ਼ ਦੀ ਵੰਡ ਹੈ ਜਿਹੜੀ ਕਦੋਂ ਹੋਈ ਸੀ? 1947 ਦੇ ਵਿੱਚ। ਡੀ ਆਪਸ਼ਨ ਹੈ ਜਿਹੜੀ ਇਹਦੀ ਆਨਸਰ ਆਏਗਾ। ਉਸ ਤੋਂ ਅਗਲਾ ਕੁਐਸਚਨ ਹੈ, ਮੇਰਾ ਬਚਪਨ ਕਵਿਤਾ ਵਿੱਚ ਮੂਲ ਰੂਪ ਵਿੱਚ ਕਿਹੜਾ ਰਿਸ਼ਤਾ ਵਿਚਰਦਾ ਨਜ਼ਰ ਆਉਂਦਾ ਹੈ? ਕਿਹੜਾ ਰਿਸ਼ਤਾ ਸੀ? ਮਾਂ ਤੇ ਪੁੱਤ ਦਾ, ਕਿਉਂਕਿ ਉਹਦੀ ਮਾਂ ਤੇ ਪੁੱਤ ਹੀ ਉਹ ਕਵਿਤਾ ਦੇ ਵਿੱਚ ਮੂਲ ਰਿਸ਼ਤੇ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਆ। ਉਹਦੇ ਪਿਤਾ ਦੀ ਉਹਨਾਂ ਤੋਂ ਪਹਿਲਾਂ ਹੀ ਮੌਤ ਹੋ ਜਾਂਦੀ ਹੈ। ਚੌਥਾ ਕੁਐਸਚਨ ਸੀ ਜਿਹੜਾ, ਤਾਜ ਮਹਿਲ ਕਵਿਤਾ ਪੜ੍ਹ ਕੇ ਕਵੀ ਦੀ ਹਮਦਰਦੀ ਕਿਸ ਧਿਰ ਵੱਲ ਜਾਪਦੀ ਹੈ? ਯਾਨੀ ਕਿ ਕਿਹਦਾ ਪੱਖ ਹੈ ਜਿਹੜਾ ਕਵੀ ਤਾਜ ਮਹਿਲ ਕਵਿਤਾ ਪੜ੍ਹ ਕੇ ਲੈਂਦਾ ਜਾਪਦਾ ਹੈ? ਠੀਕ ਹੈ। ਪਹਿਲੀ ਆਪਸ਼ਨ ਹੈ ਸ਼ੋਸ਼ਿਤ ਧਿਰ ਵੱਲ, ਦੂਸਰਾ ਸਮਾਜਿਕ ਧਿਰ ਵੱਲ, ਤੀਸਰਾ ਸ਼ਾਸਕ ਧਿਰ ਵੱਲ, ਚੌਥਾ ਰਾਜਨੀਤਿਕ ਧਿਰ ਵੱਲ। ਇਹਦੇ ਵਿੱਚ ਕੁਝ ਬੱਚੇ ਨੇ ਜਿਹੜੇ ਉਹ ਕਨਫਿਊਜ਼ ਹੋ ਗਏ ਹੋਣਗੇ ਸ਼ੋਸ਼ਿਤ ਤੇ ਸ਼ਾਸਕ ਦੇ ਵਿੱਚ। ਸ਼ਾਸਕ ਹੁੰਦਾ ਹੈ ਜਿਹੜਾ ਸ਼ਾਸਨ ਕਰ ਰਿਹਾ ਹੈ, ਲੋਕਾਂ ਤੇ ਰਾਜ ਕਰ ਰਿਹਾ ਹੈ, ਯਾਨੀ ਕਿ ਉਸ ਸਮੇਂ ਕੌਣ ਸੀ ਉਹ? ਸ਼ਾਹਜਹਾਂ। ਸ਼ੋਸ਼ਿਤ ਕੌਣ ਹੈ? ਜਿਹਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਕਿਹਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ? ਮਜ਼ਦੂਰਾਂ ਦਾ। ਤਾਂ ਕਰਕੇ ਇਸ ਕੁਐਸਚਨ ਦਾ ਆਨਸਰ ਹੈ ਜਿਹੜਾ ਉਹ ਏ ਆਏਗਾ, ਸ਼ੋਸ਼ਿਤ ਧਿਰ ਵੱਲ ਕਵੀ ਦੀ ਜਿਹੜੀ ਹਮਦਰਦੀ ਹੈ ਉਹ ਸਾਨੂੰ ਦੇਖਣ ਨੂੰ ਮਿਲਦੀ ਹੈ। ਅੱਠਵੇਂ ਨੰਬਰ ਤੇ ਕਹਾਣੀਆਂ ਦੇ ਵਿੱਚੋਂ ਦੋ ਕੁਐਸਚਨ ਸੀ, 6 ਨੰਬਰਾਂ ਦਾ ਇੱਕ ਕੁਐਸਚਨ ਸੀ। ਪਹਿਲੀ ਕਹਾਣੀ ਸਾਂਝ ਦੇ ਵਿੱਚੋਂ ਪ੍ਰੋਫੈਸਰ ML Malhotra ਦਾ ਪਾਤਰ ਚਿਤਰਨ ਕਰਨਾ ਸੀ। ਦੂਸਰਾ ਮਾੜਾ ਬੰਦਾ ਕਹਾਣੀ ਦਾ ਵਿਸ਼ਾ ਵਸਤੂ 125 ਤੋਂ 150 ਸ਼ਬਦਾਂ ਦੇ ਵਿੱਚ ਤੁਸੀਂ ਲਿਖਣਾ ਸੀ। ਅੱਗੇ 9ਵੇਂ ਨੰਬਰ ਦੇ ਉੱਤੇ ਫਿਰ MCQ ਸੀ, ਨੀਲੀ ਕਹਾਣੀ ਵਿੱਚ ਨੀਲੀ ਕੌਣ ਹੈ? ਲੇਖਕ ਦੀ ਪਤਨੀ, ਗਵਾਲੇ ਦੀ ਗਾਂ, ਗਵਾਲੇ ਦੀ ਪਤਨੀ, ਗਾਂ ਦੀ ਵੱਛੀ। ਸੋ ਆਪਾਂ ਨੂੰ ਪਤਾ ਨੀਲੀ ਕਹਾਣੀ ਜਿਹੜੀ ਇੱਕ ਨੀਲੇ ਰੰਗ ਦੀ ਗਾਂ ਬਾਰੇ ਹੈ, ਤਾਂ ਇਹਦਾ ਆਨਸਰ ਆਊਗਾ ਬੀ। ਬੀ ਇਹਦਾ ਆਨਸਰ ਆਉਣਾ। ਦੂਸਰਾ ਕੁਐਸਚਨ ਹੈ, ਜੀਤੋ ਦੀ ਗੂੜ੍ਹੀ ਸਹੇਲੀ ਨੇ ਜੀਤੋ ਦੇ ਵੀਰ ਨੂੰ ਰੋ ਰੋ ਕੇ ਕੀ ਕਿਹਾ? ਕੀ ਚਾਹੁੰਦੀ ਸੀ ਜੀਤੋ ਦੀ ਸਹੇਲੀ?
ਜੀਤੋ ਦੇ ਨਾਲ ਜਾਣ ਲਈ ਕਹਿੰਦੀ ਸੀ ਉਹਨੂੰ, ਦੂਸਰਾ ਰਿਸ਼ਤਾ ਤੋੜਨ ਲਈ ਕਹਿ ਰਹੀ ਸੀ, ਤੀਸਰਾ ਸਹੁਰੇ ਲਾਲਚੀ ਨੇ ਇਹ ਕਹਿ ਰਹੀ ਸੀ, ਚੌਥਾ ਦਾਜ ਨਾ ਦੇਣ ਲਈ ਕਹਿ ਰਹੀ ਸੀ। ਸੋ ਆਪਾਂ ਨੂੰ ਪਤਾ ਹੈ ਜੀਤੋ ਦਾ ਵੀਰ ਹੈ ਜਿਹੜਾ ਜੀਤੋ ਨਾਲ ਨਹੀਂ ਸੀ ਜਾਣਾ ਚਾਹੁੰਦਾ, ਇਸ ਕਰਕੇ ਉਹਦੀ ਸਹੇਲੀ ਕੀ ਚਾਹੁੰਦੀ ਸੀ ਕਿ ਜੀਤੋ ਦਾ ਵੀਰ ਜੀਤੋ ਨਾਲ ਜਾਵੇ। ਪਹਿਲੀ ਆਪਸ਼ਨ ਹੈ ਜਿਹੜੀ ਏ, ਇਹਦਾ ਆਨਸਰ ਸਹੀ ਹੈ। ਮਾੜਾ ਬੰਦਾ ਕਹਾਣੀ ਵਿੱਚ ਮਾੜਾ ਬੰਦਾ ਕਿਸ ਨੂੰ ਕਿਹਾ ਗਿਆ? ਲੇਖਕ ਨੂੰ ਕਿਹਾ ਗਿਆ, ਨੌਕਰ ਨੂੰ ਕਿਹਾ ਗਿਆ, ਦੁਕਾਨਦਾਰ ਨੂੰ ਕਿਹਾ ਗਿਆ ਜਾਂ ਰਿਕਸ਼ੇ ਵਾਲੇ ਨੂੰ ਕਿਹਾ ਗਿਆ? ਕਹਾਣੀ ਵਿੱਚ ਆਪਾਂ ਦੇਖਦੇ ਹਾਂ ਕਿ ਰਿਕਸ਼ੇ ਵਾਲੇ ਦਾ ਹੁਲੀਆ ਜਿਹੜਾ ਉਹ ਬਹੁਤ ਹੀ ਮਾੜਾ ਹੁੰਦਾ, ਉਹਨੇ ਟਾਕੀਆਂ ਵਾਲੇ ਕੱਪੜੇ ਪਾਏ ਹੁੰਦੇ ਨੇ। ਇਸ ਕਰਕੇ ਜਦੋਂ ਲੇਖਕ ਦਾ ਰਿਕਸ਼ੇ ਵਾਲੇ ਨਾਲ ਝਗੜਾ ਹੁੰਦਾ ਤਾਂ ਮਾੜਾ ਬੰਦਾ ਇੱਥੇ ਰਿਕਸ਼ੇ ਵਾਲੇ ਨੂੰ ਕਿਹਾ ਜਾਂਦਾ ਹੈ। ਡੀ ਆਪਸ਼ਨ ਹੈ ਜਿਹੜੀ, ਇਹਦਾ ਆਨਸਰ ਸਹੀ ਹੈ। ਚੌਥਾ ਆਪਸ਼ਨ ਹੈ, ਲੇਖਕ ਕਿਸ ਨੂੰ ਚਿੱਠੀ ਲਿਖਣ ਦਾ ਯਤਨ ਕਰ ਰਿਹਾ ਸੀ? ਮਾਮੀ ਦੇ ਪੁੱਤ ਨੂੰ, ਚਾਚੇ ਦੇ ਪੁੱਤ ਨੂੰ, ਮਾਮੇ ਦੇ ਪੁੱਤ ਨੂੰ, ਭੂਆ ਦੇ ਪੁੱਤ ਨੂੰ। ਠੀਕ ਹੈ, ਇਹਦੇ ਵਿੱਚ ਆਨਸਰ ਇਸ ਕੁਐਸਚਨ ਦਾ ਆਏਗਾ ਡੀ, ਉਹ ਆਪਣੀ ਭੂਆ ਦੇ ਪੁੱਤਰ ਨੂੰ ਚਿੱਠੀ ਲਿਖਣ ਦਾ ਯਤਨ ਕਰ ਰਿਹਾ ਸੀ। ਇੰਨੇ ਸਮੇਂ ਵਿੱਚ ਹੀ ਉਸ ਦੀ ਪਤਨੀ ਦਾ ਰਿਕਸ਼ੇ ਵਾਲੇ ਨਾਲ ਝਗੜਾ ਹੁੰਦਾ ਹੈ, ਜਿਸ ਕਾਰਨ ਲੇਖਕ ਬਾਹਰ ਚਲਾ ਜਾਂਦਾ ਹੈ ਤੇ ਉਹ ਆਪਣੀ ਚਿੱਠੀ ਵੀ ਪੂਰੀ ਨਹੀਂ ਕਰ ਪਾਉਂਦਾ। ਪੰਜਵਾਂ ਕੁਐਸਚਨ ਸੀ ਜਿਹੜਾ, ਲਾਲ ਚੀਰੇ ਵਾਲਾ ਕਿਹੜੀ ਕਹਾਣੀ ਦਾ ਪਾਤਰ ਹੈ? ਲਾਲ ਚੀਰੇ ਵਾਲਾ ਇੱਕ ਸਾਈਕਲ ਸਵਾਰ ਸੀ ਜਿਹੜਾ ਕਿ ਪ੍ਰੋਫੈਸਰ ਤੋਂ ਅੱਗੇ ਸਾਈਕਲ ਲਗਾ ਕੇ ਲੈ ਜਾਂਦਾ। ਸੋ ਕਿਹੜੀ ਕਹਾਣੀ ਹੈ ਉਹ? ਨੀਲੀ ਹੈ, ਮਾੜਾ ਬੰਦਾ ਹੈ, ਸਾਂਝ ਹੈ ਜਾਂ ਘਰ ਜਾ ਆਪਣੇ ਹੈ? ਸੋ ਇਹਦੀ ਆਪਸ਼ਨ ਆਊਗੀ ਸੀ, ਸਾਂਝ ਕਹਾਣੀ ਦੇ ਵਿੱਚ ਇਹ ਸਾਰਾ ਕੁਝ ਵਾਪਰਦਾ ਹੈ। ਉਸ ਤੋਂ ਬਾਅਦ 11ਵੇਂ ਨੰਬਰ ਤੇ ਸਾਡੇ ਜਿਹੜੇ ਪਾਠ ਦਿੱਤੇ ਸੀ ਪਹਿਲਾਂ, ਉਹਨਾਂ ਦੇ ਨਾਲ ਰਿਲੇਟਡ ਕੁਐਸਚਨ ਸੀ। ਪੰਜਾਬੀਆਂ ਵਿੱਚ ਕਿਹੜਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ? ਪਹਿਲਾ ਘੁੰਮਣ ਦਾ, ਦੂਜਾ ਕੁਰਬਾਨੀ ਦੇਣ ਦਾ, ਤੀਜਾ ਬਦਲੇ ਲੈਣ ਦਾ, ਚੌਥਾ ਈਰਖਾ ਦਾ। ਸੋ ਕੁਰਬਾਨੀ ਦੇਣ ਦਾ ਜਜ਼ਬਾ ਜਿਹੜਾ ਪੰਜਾਬੀਆਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਉਸ ਤੋਂ ਬਾਅਦ ਛਪਾਰ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਗੁੱਗੇ ਦੀ, ਮਾਤਾ ਦੀ, ਖਿਡਾਰੀਆਂ ਦੀ, ਸ਼ਹੀਦਾਂ ਦੀ। ਇਹਦਾ ਆਨਸਰ ਆਊਗਾ ਏ, ਗੁੱਗੇ ਦੀ ਯਾਦ ਦੇ ਵਿੱਚ ਛਪਾਰ ਦਾ ਮੇਲਾ ਲੱਗਦਾ ਹੈ। ਕਿੰਨੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ? 10, 15, 20, 40। ਸੋ ਤੁਹਾਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ 40 ਸਿੰਘ ਸੀ ਜਿਹੜੇ ਉਹ ਬੇਦਾਵਾ ਲਿਖ ਕੇ ਦੇ ਗਏ ਸੀ।
ਉਸ ਤੋਂ ਅਗਲਾ ਕੁਐਸਚਨ ਹੈ, ਵਿਆਹ ਵਿੱਚ ਬਰੀ ਦੀ ਰਸਮ ਕੌਣ ਨਿਭਾਉਂਦੇ ਹਨ? ਯਾਨੀ ਕਿ ਬਰੀ ਲੈ ਕੇ ਕੌਣ ਆਉਂਦੇ ਨੇ? ਨਾਨਕੇ, ਮੁੰਡੇ ਵਾਲੇ, ਕੁੜੀ ਵਾਲੇ ਜਾਂ ਦਾਦਕੇ? ਸੋ ਵਿਆਹ ਦੇ ਵਿੱਚ ਬਰੀ ਹੈ ਜਿਹੜੀ ਉਹ ਮੁੰਡੇ ਵਾਲੇ ਲੈ ਕੇ ਆਉਂਦੇ ਨੇ। ਬੀ ਆਪਸ਼ਨ ਹੈ ਜਿਹੜੀ ਇਹਦੀ ਸਹੀ ਹੈ। ਪੰਜਵਾਂ ਕੁਐਸਚਨ ਹੈ, ਬੈਠ ਕੇ ਖੇਡਣ ਵਾਲੀ ਖੇਡ ਕਿਹੜੀ ਹੈ? ਕਬੱਡੀ ਹੈ, ਅੱਡੀ ਛੜੱਪਾ ਹੈ, ਸ਼ਤਰੰਜ ਹੈ, ਸ਼ੱਕਰ ਭਿੱਜੀ ਹੈ। ਸੋ ਕਬੱਡੀ ਵੀ ਬੈਠ ਕੇ ਨਹੀਂ ਖੇਡੀ ਜਾ ਸਕਦੀ, ਅੱਡੀ ਛੜੱਪਾ ਵੀ ਬੈਠ ਕੇ ਨਹੀਂ ਖੇਡਿਆ ਜਾ ਸਕਦਾ, ਸ਼ੱਕਰ ਭਿੱਜੀ ਵੀ ਬੈਠ ਕੇ ਖੇਡੀ ਨਹੀਂ ਜਾ ਸਕਦੀ। ਸੋ ਇਹਦਾ ਆਨਸਰ ਆਊਗਾ ਸੀ, ਸ਼ਤਰੰਜ ਇਹਦਾ ਸਹੀ ਆਨਸਰ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਰੇ ਆਨਸਰ ਨੇ ਜਿਹੜੇ ਉਹ ਕਲੀਅਰ ਹੋ ਗਏ ਹੋਣਗੇ। ਜੇ ਫਿਰ ਵੀ ਤੁਹਾਨੂੰ ਕੋਈ ਆਨਸਰ ਕਲੀਅਰ ਨਹੀਂ ਹੋਇਆ ਜਾਂ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਆਪਣਾ ਪ੍ਰਸ਼ਨ ਜ਼ਰੂਰ ਪੁੱਛਣਾ, ਮੈਂ ਉਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।